ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ Rajsandhu farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਪਹਿਲਾ ਸੂਆ ਸੂਈ ਇੱਕ ਬਹੁਤ ਵਧੀਆ Jhoti. ਸੋ ਦੋਸਤੋ, ਜਿਹੜਾ ਏਰੀਆ ਹੈਗਾ ਪਿੰਡ ਕਲਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ Barnala ਲੱਗਦਾ ਹੈ ਜੀ। ਸੋ ਕਿਸਾਨ ਵੀਰੋ, ਨਾਲ ਲੱਗਦੇ ਪਿੰਡ ਚੰਨਣ ਵਾਲਾ, ਰਾਏਸਰ, ਚੌਕੇ ਖੁਰਦ, ਠੀਕਰੀ ਵਾਲਾ, ਕੈਰੇ ਬਿਲਕੁਲ ਨਾਲ ਲੱਗਦੇ ਦੋਸਤੋ ਪਿੰਡ ਨੇ। ਸੋ ਦੋਸਤੋ, ਇਸ ਜੇ Jhoti ਦੀ ਗੱਲ ਕਰੀਏ ਤੇ ਪਹਿਲਾ ਸੂਆ ਸੂਈ ਹੈ, ਅੱਜ 2 ਦਿਨ ਹੋ ਗਏ ਦੋਸਤੋ ਸੂਈ ਨੂੰ। 10 ਕਿਲੋ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਹੈਗਾ। ਸੋ ਚੰਗੀ Jhoti ਹੈ ਦੋਸਤੋ, ਥਣਾਂ ਥੁਣਾਂ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ ਆ, ਵਿਰਲਾਂ ਬਹੁਤ ਜ਼ਿਆਦੀਆਂ ਸੋਹਣੀਆਂ ਨੇ ਇਸ Jhoti ਦੀਆਂ, ਮੁੱਠੀ ਭਰ ਥਣ ਆ। ਉਚਾਈ ਲੰਬਾਈ ਤੁਸੀਂ Jhoti ਦੀ ਖੁਦ ਨੋਟ ਕਰ ਸਕਦੇ ਹੋ, ਚੰਗੀ ਸੋਹਣੀ ਪਿੱਠ ਪੁੜੇ ਦੀ ਉੱਚੀ ਲੰਬੀ Jhoti ਹੈਗੀ ਆ। ਸੋ ਦੋਸਤੋ, ਜਿਹੜਾ ਮੁੱਲ ਵੀਰ ਹੋਣੀ ਇਸ ਦਾ 74,000 ਰੁਪਈਆ ਡਿਮਾਂਡ ਕਰਦੇ ਨੇ। ਬਾਕੀ ਮੌਕੇ 'ਤੇ ਦੋਸਤੋ ਥੋੜ੍ਹੇ ਬਹੁਤੇ ਮਾਣ ਤਾਣ ਹੋ ਜਾਣਗੇ ਪਹੁੰਚਣ 'ਤੇ। ਬਾਕੀ ਤੁਸੀਂ ਸਿੰਗ ਦੀ ਬਣਤਰ ਵੇਖ ਸਕਦੇ ਹੋ, ਮੂੰਹ ਮੱਥਾ ਬਹੁਤ ਸੋਹਣਾ, ਛੋਟਾ ਜਿਹਾ ਮੂੰਹ ਆ, ਸਿੰਗ ਬਿਲਕੁਲ ਛੋਟਾ ਜਿਹਾ ਗੋਲ ਜਿਹਾ ਸਿੰਗ ਆ ਦੋਸਤੋ, ਸੋਹਣੀ Jhoti ਆ। ਮਗਰ ਦੋਸਤੋ ਜਿਹੜਾ ਬੱਚਾ ਉਹ ਵੀ ਤੁਸੀਂ ਵੇਖ ਸਕਦੇ ਹੋ, ਬਿਲਕੁਲ ਜੈਡ ਬਲੈਕ ਦੇ ਵਿੱਚ ਬੱਚਾ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ ਇਹ Jhoti, ਕੰਟੈਕਟ ਨੰਬਰ ਦੋਸਤੋ ਦਿੱਤੇ ਗਏ ਹਨ ਵੀਡੀਓ ਦੇ ਵਿੱਚ, ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।